ਹਾਂਜੀ guys, welcome to our channel Jai Shankar. ਤੇ ਆਪਾਂ ਸੀਗੇ ਆਪਣੇ ਕੰਮ ਤੇ, ਤੇ ਹੁਣ ਥੋੜਾ ਫ੍ਰੀ ਜੇ ਹੋਏ ਸੀਗੇ। ਆ ਦੇਖੋ, ਪਹਿਲੀ ਸਰਵਿਸ ਜਿਹੜੀ ਆਪਣੀ ਹੈਗੀ, ਹੁਣੇ ਖੜੇ ਪਏ ਆ। ਤੇ ਬਾਕੀ ਹੁਣ ਕੰਮ ਕਰਾ ਕੇ ਆਪਾਂ ਮਿਲਦੇ ਆ। ਤੇ ਕੱਲ੍ਹ ਦਾ ਵਲੋਗ ਕਿੱਦਾਂ ਲੱਗਾ ਜ਼ਰੂਰ ਦੱਸਿਓ। ਤੇ ਬਾਕੀ ਆਪਾਂ ਕੰਮ ਕਰਾ ਕੇ ਮਿਲਦੇ।
ਸੋ ਹਾਂਜੀ ਗਾਇਜ਼, ਕਿੱਦਾਂ ਸਾਰੇ ਜਣੇ? ਤੇ ਹੁਣ ਕਾਫੀ ਦਿਨਾਂ ਬਾਅਦ ਮੈਂ ਵਲੋਗ ਸਟਾਰਟ ਕੀਤਾ ਵਾ। ਤੇ ਹੁਣ ਅਸੀਂ ਚੱਲੇ ਆ, ਭਾਬੀ ਨੇ ਗੋਲ ਗੱਪੇ ਮੰਗਾਏ, ਉਹ ਲੈਣ।
ਪਹਿਲਾਂ ਦੇਖ ਲਈਏ ਜੇ ਗੋਲ ਗੱਪੇ ਵਾਲਾ ਹੋਊਗਾ ਠੀਕ ਆ, ਨਹੀਂ ਤਾਂ ਫਿਰ ਜੈ ਮਸਤਾਂ ਦੀ। ਫਿਰ ਇਹ ਇਹਦੀ ਦਵਾਈ ਲੈ ਕੇ। ਹੈ ਨਹੀਂ, ਹੈ ਨਹੀਂ, ਹੈ ਨਹੀਂ, ਹੈ ਨਹੀਂ ਗਾ, ਹੈ ਨਹੀਂ ਗਾ, ਹੈ ਨਹੀਂ ਗਾ, ਹੈ ਨਹੀਂ ਗਾ।
ਐਨੀ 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 ਗਲਤ। ਤੇ ਗੋਲ ਗੱਪੇ ਵਾਲਾ ਤਾਂ ਮਿਲਿਆ ਨੀ ਗਾ।
ਤੋ ਬਾਈ ਜੀ ਗੋਲ ਗੱਪੇ ਵਾਲਾ ਤਾਂ ਮਿਲਿਆ ਨਹੀਂ, ਹੁਣ ਇਹਦੀ ਦਵਾਈ ਲਵਾਂਗੇ ਜਿਹੜੀ ਘਰਦਿਆਂ ਨੇ ਮੰਗਾਈ ਹੈ, ਹਨਾ।
ਹਮ।
ਦਵਾਈ ਲੈ ਕੇ ਫਿਰ ਆਪਾਂ ਜਾਵਾਂਗੇ। ਹਾਂਜੀ, ਦਵਾਈ ਲੈ ਲਈ ਆ ਤੇ ਹੁਣ ਆਪਾਂ ਜਾਵਾਂਗੇ, ਘੁੱਲੇ ਦੀ ਵੇਟ ਕਰਾਂਗੇ। ਘੁੱਲੇ ਨੂੰ ਵੀ ਫੋਨ ਲਾਵਾਂਗਾ। ਓਏ ਲੁੱਲਾ
ਉਹ ਸਾਹਮਣੇ ਉਹ ਯੂਵੀ ਜਾਣ ਡਿਆ। ਉਹ ਪਾਗਲ ਆ।
ਆ। ਬਾਕੀ ਆ ਸਾਡਾ ਯੂਵੀ ਭਰਾ ਆਇਆ, ਸੋਹਣੀ ਬਾਜੀ ਪੈਣੀ ਸੀ ਆਪਣੀ, ਉਹ ਤਾਂ ਉਹ ਨਿਕਲ ਜਾਣੀ। ਫੇਰ ਅਸੀਂ ਆ ਗਏ ਆ ਜੈ ਸ਼ੰਕਰ।
ਜੈ ਸ਼ੰਕਰ।
ਆ ਦੇਖੋ, ਅੱਧਾ ਖਾਲੀ ਕਰਕੇ ਫੇਰ ਯਾਦ ਆਇਆ ਵਲੋਗ ਬਣਾਉਣਾ।
ਅੱਜ ਬਣਾਇਆ ਹੀ ਨਹੀਂ ਭਰਾਵਾ।
ਉਹ ਮਤਲਬ ਤਿੰਨ ਦਿਨ ਹੋ ਗਏ ਆਪਾਂ ਉਹ ਨਹੀਂ ਛੱਡਿਆ।
ਮੈਂ ਕਿਹਾ ਉਹ ਐਂਡ ਹੀ ਨਹੀਂ ਕੀਤਾ, ਮੈਂ ਅੱਜ ਐਂਡ ਕਰਕੇ ਜਾਣਾ ਯਾਰ। ਕੱਲ ਰਾਤ ਮੈਂ ਛੇਤੀ ਲੰਘ ਗਿਆ ਸੀ ਘਰੇ,
ਮੈਂ ਵੀ ਨਹੀਂ ਉਸ ਤੋਂ ਬਾਅਦ ਆਇਆ ਬਾਹਰ।
ਠੰਡ ਲੱਗਦੀ ਸੀ ਰਾਤੀ, ਮੈਂ ਫਿਰ ਘਰੇ ਹੀ ਬੈਠਾ ਰਿਹਾ।
ਅੱਛਾ ਅੱਛਾ,
ਨਾ ਅੱਜ ਖੇਡਾਂਗੇ ਕੋਈ ਨਾ, ਅੱਜ ਆਉਂਗੇ ਰਾਤ ਨੂੰ ਸਾਰੇ ਖੇਡਾਂਗੇ।
ਕੌਣ ਕਹਿੰਦੇ?
ਇਹ ਵੀ ਨਹੀਂ ਕਹਿੰਦੇ ਸੀਗੇ
ਅੱਛਾ, ਤੇ ਬਾਕੀ ਆਪਾਂ ਸੂਪ ਪੀ ਕੇ ਕਰਦੇ ਆ
ਉਹੀ ਵਾਲਾ ਐਂਡ।
ਤੁਹਾਡੇ ਨਾਲ ਮੁਲਾਕਾਤ। ਬਾਈ ਜੀ, ਅਸੀਂ ਆਏ ਸੀਗੇ ਮੰਦਰ ਵੱਲ ਤੇ ਮੈਂ ਥੋੜਾ ਬਹੁਤਾ ਖਾਦਾ ਪੀਤਾ, ਠੀਕ ਹੈ। ਬਾਬਾ ਜੀ, ਸੈਂਡਵਿਚ ਤਾਂ ਬਹੁਤ ਐਂਡ ਸੀ। ਸੈਂਡਵਿਚ ਤਾਂ ਕਿਆ ਬਾਤ। ਘਰੇ ਥੋੜਾ ਸਮਾਨ ਦੇਣਾ ਸੀਗਾ, ਸਮਾਨ ਦਿੱਤਾ, ਸਬਜ਼ੀ ਬਣਾ ਵੀ ਰਹੇ। ਤੁਹਾਨੂੰ ਪਤਾ ਸਰਦੀਆਂ ਆ ਗਈਆਂ ਵਾ ਤੇ ਹੁਣ ਜ਼ਿਆਦਾਤਰ ਸਾਗ ਹੀ ਬਣਿਆ ਕਰਨਾ ਵਾ, ਕਿਉਂਕਿ ਸਰਦੀਆਂ ਦੀ ਇੱਕ ਇਹੀ ਆ ਕਿ ਮਤਲਬ ਕਿ ਹਰ ਇੱਕ ਘਰ ਪੰਜਾਬ 'ਚ ਤਾਂ ਖਾਸ ਕਰਕੇ ਹਰ ਇੱਕ ਘਰ ਸਾਗ ਬਣਦਾ ਹੀ ਬਣਦਾ। ਹਫ਼ਤੇ 'ਚ ਇੱਕ ਦੋ ਵਾਰੀ ਤਾਂ ਬਣਦਾ ਹੀ ਬਣਦਾ, ਬਣਦਾ ਕਿ ਨਹੀਂ, ਹਨਾ? ਬਾਕੀ ਸਾਡੇ ਕ੍ਰਿਸ਼ਨ
ਸਾਡੇ ਇੱਕ ਦੋ ਵਾਰੀ ਬਣ ਗਿਆ, ਆਪਾਂ ਇੱਕ ਦੋ ਦਿਨਾਂ ਵਿੱਚ ਫੇਰ ਬਣਾ ਦੇਣਾ।
ਇਦਾਂ ਹੀ ਆ। ਤੇ ਸੈਂਡਵਿਚ ਦੱਸ, ਸੈਂਡ ਬਾਬਾ ਜੀ ਹਲ ਤੇ ਮੈਂ ਕਿਹਾ ਉਹ ਸੈਂਡਵਿਚ ਦੱਸ ਕਿੱਦਾਂ ਦਾ ਸੀ?
ਉਹ ਤਾਂ ਸਿਰਾ ਹੀ ਹਲਕਾ ਜਿਹਾ ਸੀਗਾ, ਜ਼ਿਆਦਾ ਭਾਰਾ ਵੀ।
ਐਂਡ ਸੀ ਨਾ, ਸਿਰਾ ਚੀਜ਼ ਸੀ ਬਾਈ ਜੀ। ਨਵਾਂ ਟਰਾਈ ਕੀਤਾ ਸੀਗਾ, ਮਤਲਬ ਨਵੀਂ ਜਗ੍ਹਾ ਤੋਂ ਟਰਾਈ ਕੀਤਾ ਸੀਗਾ।
ਹੂੰ, ਠੀਕ ਸੀ, ਵਧੀਆ ਸੀਗਾ।
ਮਤਲਬ ਕਿ ਕੈਫੇ ਸੀਪੀ ਨਾਲੋਂ ਤਾਂ ਠੀਕ ਆ ਯਾਰ, ਉਹਦਾ ਸੈਂਡਵਿਚ ਨਹੀਂ ਇੰਨਾ ਕੁਝ ਖਾਸ।
ਹਾਂ ਹਾਂ,
ਉਹ ਇੱਕ ਬਰਗਰ ਬਾਰ ਦਾ ਬਾਬਾ ਚਿਕਨ ਸੈਂਡਵਿਚ ਬਹੁਤ ਖਤਰਨਾਕ ਬਰਗਰ।
ਉਹ ਨਾਲ ਜਿਹੜਾ ਨਾਲ ਜਿਹੜਾ ਬਾਬਾ ਜਿਹਾ ਨਹੀਂ ਲੱਗਦਾ ਸਰਦਾਰ ਜਿਹਾ, ਪਤਾ ਨੀ ਡਾਈਟ ਦਾ ਡਾਈਟ ਕਹਿੰਦੇ ਸੀ, ਸਿੰਘ ਡਾਈਟ, ਉਹ ਵੀ ਵਧੀਆ ਬਹੁਤ ਬਣਾਉਂਦਾ ਕਹਿੰਦੇ।
ਹਾਂ, ਆਹੋ ਆਹੋ, ਸਿੰਘ ਡਾਈਟ ਤੇ ਖਾਦਾ।
ਹੈਗਾ ਫਾਸਟ ਫੂਡ ਵਾਂਗੂ ਹੀ ਆ, ਦੱਸਦੇ ਹੀ ਇੱਕ ਦੋ ਜਣੇ, ਹੈਗਾ ਫਾਸਟ ਫੂਡ ਵਾਂਗੂ ਹੀ ਆ, ਪਰ ਹੈਗਾ ਡਾਈਟ ਵਾਲਾ ਸਾਰਾ ਏ ਟੂ ਜ਼ੈਡ।
ਅੱਛਾ, ਹਾਂ, ਅੱਛਾ ਅੱਛਾ।
ਨਵੀਂ ਹੋਣੀ, ਨਵੀਂ ਹੋਣੀ ਕਿੱਧਰ ਆ?
ਫੇਰ ਚੜਾਂ। ਪਤਾ ਨਹੀਂ, ਚੱਲ ਗਏ ਹੋਣੇ ਘਰੇ ਸਾਰੇ, ਲੰਘ ਗਏ ਅੱਜ ਟਾਈਮ ਨਾਲ।
ਅੱਛਾ, ਕਿਉਂ?
ਪਤਾ ਨਹੀਂ।
ਅੱਛਾ ਅੱਛਾ। ਬਾਕੀ ਤੂੰ ਵੀ ਹੁਣ ਪੜ੍ਹਨਾ ਪੁੜਨਾ ਸ਼ੁਰੂ ਕਰ ਦੇ।
ਹੂੰ, ਪੇਪਰ ਆ ਪਰਸੋਂ।
ਹੂੰ, ਕਿਹੜਾ ਮੈਥ?
ਮੈਂ
ਸਹੀ ਆ, ਆਂਦਾ ਹੀ ਹੋਣਾ।
ਪ੍ਰੀ ਬੋਰਡ ਆ ਵੀਰੇ।
ਆਹੋ, ਤਾਂ ਹੀ ਕਿਹਾ ਆਂਦਾ ਹੀ ਹੋਣਾ।
ਨਾਲ ਉਹ
ਤੇ ਬਾਈ ਜੀ ਕਿੰਨੇ ਦਿਨ ਹੋ ਗਏ ਆ ਆਪਣਾ ਨਾ ਐਂਡਿੰਗ ਨਹੀਂ ਹੋ ਰਹੀ ਬ్రో, ਐਵੇਂ ਏਦਾਂ ਹੀ ਸੁੱਟੀ ਜਾਂਦਾ ਵਾ ਆਹ ਪਾਗਲਾਂ ਵਾਂਗੂ ਐ।
ਐਂਡਿੰਗ ਦੀ ਹੋਈ ਏਦਾਂ ਹੀ ਥਾ, ਏਦਾਂ ਹੀ ਬੰਦ ਵਲੋਗ।
ਹਾਂ, ਉਹ ਵੀ ਜਿਹੜਾ ਆਪਣਾ ਰੋਟੀ ਬਣਾਈ ਉਹ ਵੀ ਬਾਬਾ ਜੀ ਐਵੇਂ ਏਦਾਂ ਹੀ।
ਉਹ ਵੀ ਅੱਧਾ ਹੀ ਗਿਆ ਸੀਗਾ ਆਪਣਾ।
ਹਾਂ,
ਚਾ ਕੋਈ ਨਾ, ਕਦੇ ਹੁਣ ਸਟਾਰਟਿੰਗ ਵਾ ਇਹ, ਕੋਈ ਨਹੀਂ ਵੀਰੇ, ਚੱਲਦਾ ਇੰਨਾ ਕੁ।
ਇਹ ਚੱਲ ਕੋਈ ਨਹੀਂ ਕੋਈ ਨਹੀਂ, ਪਰ ਬਾਬਾ ਜੀ ਇੱਕ ਹਜ਼ਾਰ ਵਾਚਿੰਗ ਟਾਈਮ ਹੋ ਗਈ ਆਪਣੀ।
ਜੈ ਸ਼ੰਕਰ। ਵਧੀਆ ਯਾਰ, ਵਧਣ ਦੋ, ਆਪਾਂ ਕਿਹੜਾ ਕਿਹਾ ਘਟੇ।
ਹੋਰ ਕੀ।
ਬਸ ਆਪਣਾ ਸ਼ੁਰੂ ਹੋ ਜੇ ਕੰਮ ਹੋਰ, ਦੇਖੀ ਆਪਾਂ ਨਜ਼ਾਰਾ ਬੰਨ ਦੇਣਾ ਵਾ।
ਹਾਂ, ਇਹਦਾ ਗਰਾਊਂਡ ਦਾ ਹੋ ਜਾਵੇ ਤਾਂ ਨਜ਼ਾਰਾ ਬੰਨਿਆ ਜਾਣਾ।
ਹੋਰ ਫਿਰ ਤਾਂ ਦਸ ਦਸ ਵਜੇ ਤੱਕ ਵਲੋਗ ਚੱਲਿਆ ਕਰਨਾ ਆਪਣਾ।
ਬ- ਉਹ ਜੇਸੀ ਜੇਸੀਬੀ ਜੇਸੀਬੀ ਕਹਿੰਦੇ ਆ ਕਿ ਮਤਲਬ ਕਿ ਕਿਰਾਏ ਤੇ ਆਂਦੀ ਆ, ਉਹ ਟਾਈਮ ਟੂ ਟਾਈਮ ਆਂਦੀ, ਤਾਂ ਕਰਕੇ ਆ ਥੋੜਾ ਜਿਹਾ ਪੰਗਾ ਪੈ ਰਿਹਾ।
ਕਿਰਾਇਆ ਕਿੰਨਾ ਲੱਗਦਾ ਹੋਣਾ?
ਪਤਾ ਨਹੀਂ ਹੁਣ ਤੱਕ ਦਾ ਦਸ ਦਿਨਾਂ ਪੰਦਰਾਂ ਦਿਨਾਂ ਦਾ ਸੱਤਰ ਹਜ਼ਾਰ ਰੁਪਇਆ ਕਿਰਾਇਆ ਵਾ।
ਪੰਦਰਾਂ ਦਿਨ ਦਾ ਆਪਾਂ ਕੀ ਪੰਦਰਾਂ ਦਿਨ ਕਰਨੀ।
ਪੰਦਰਾਂ ਵੀਹ ਨਹੀਂ, ਉਹਨਾਂ ਦੇ ਕੰਮ ਨੂੰ ਕਹਿੰਦੇ ਹੁਣ। ਸਹੀ ਆ। ਬਾਕੀ ਕੋਈ ਨਹੀਂ, ਆਪਣਾ ਮੰਦਿਰ ਦੇਖੋ ਕਿੰਨਾ ਸੋਹਣਾ ਲੱਗ ਰਿਹਾ। ਬਸ ਇਹਦੇ ਉੱਤੇ ਜਦੋਂ ਲਾਈਟਿੰਗ ਹੋ ਜਾਣੀ ਉਦੋਂ ਹੋਰ ਜ਼ਿਆਦਾ ਸੋਹਣਾ ਲੱਗਣਾ।
ਹੋਰ ਵਧੀਆ ਕਰ ਦਾਂਗੇ।
ਹਾਂ, ਕਿਤੇ ਅਸੀਂ ਤੁਹਾਨੂੰ ਥੋੜੀ ਦੇਰ ਅਸੀਂ ਕਿਤੇ ਪਹਿਲਾਂ ਸ਼ੁਰੂ ਕੀਤਾ ਹੁੰਦਾ ਨਾ ਤੇ ਬਾਈ ਜੀ ਤੁਹਾਨੂੰ ਵਾਲਮੀਕ ਜਯੰਤੀ ਦਿਖਾਣੀ ਸੀ। ਓਏ ਹੋਏ, ਬੜੀ ਐਂਡ ਸੀ ਇਸ ਵਾਰੀ ਤਾਂ।
ਓਏ ਹੋਏ, ਇਸ ਵਾਰ ਤਾਂ ਜ਼ਿਆਦਾ ਨਜ਼ਾਰਾ ਆਇਆ।
ਇਸ ਵਾਰੀ ਸਹੀ ਗੱਲ ਆ ਆ ਇਸ ਵਾਰੀ ਮਹਾਰਾਜ ਨੇ ਕਰਾਇਆ ਜੋ ਕਰਾਇਆ।
ਸਹੀ ਗੱਲ ਆ। ਇਸ ਵਾਰੀ ਮਹੀਨਾ ਪਹਿਲਾਂ ਸ਼ੁਰੂ ਹੋ ਗਏ ਸੀ ਸਾਰੇ ਜਣੇ।
ਹਾਂ, ਸਹੀ ਗੱਲ ਹੈ।
ਦੇਖ ਲੈ, ਇੱਕ ਮੀਟਿੰਗ ਹੋਈ, ਫਿਰ ਹੌਲੀ ਹੌਲੀ ਹੁੰਦੀਆਂ ਰਹੀਆਂ, ਕੰਮ ਸਿਰੇ ਲੱਗਦਾ ਰਿਹਾ। ਇੱਦਾਂ ਹੀ ਹੁੰਦੀ ਬਸ, ਜਦੋਂ ਸ਼ੁਰੂ ਹੋ ਜਾਵੇ ਸਾਰਾ ਕੁਝ ਹੋ ਜਾਂਦਾ ਹੁੰਦਾ।
ਬਾਕੀ ਕੋਈ ਨਾ, ਸਾਰਾ ਕੁਝ ਆਪਾਂ ਰਜਿਸਟਰਡ ਵੀ ਰਜਿਸਟਰਡ ਵੀ ਕਰਾਵਾਂਗੇ, ਠੀਕ ਹੈ।
ਹਾਂ, ਚੱਲੀਏ ਉਧਰ ਨੂੰ।
ਤੇ
ਆ ਵੀ ਹੋ ਹੀ ਜਾਣਾ ਹੁਣ, ਜੇ ਕਿੱਥੇ ਸ਼ੁਰੂ ਕਰਾਇਆ, ਇਹ ਵੀ ਕਿਸੇ ਨਾ ਕਿਸੇ ਪਾਸੇ ਤਾਂ ਲੱਗੂਗਾ ਹੀ।
ਹਾਂ, ਕਿਤੇ ਨਾ ਕਿਤੇ ਸ਼ੰਕਰ ਮਹਾਰਾਜ ਦਾ।
ਹਾਂ।
ਬਾਬਾ ਜੀ ਤਰਸ਼ੂਲ ਕਿੱਥੇ ਗਿਆ?
ਉਹ
ਪੱਟ ਹੀ ਦਿੱਤਾ ਬਾਬਾ ਜੀ। ਆਹ ਲਓ, ਆਹ ਦੇਖੋ ਜੀ ਕੈਸੇ ਬੰਦੇ ਆ,
ਵਾਹ ਕੀ ਉਹ ਆ ਵੀ ਨਹੀਂ ਹੈਗਾ।
ਵਿੱਚ ਹੀ ਪੱਟਤਾ ਇਹ ਤਾਂ। ਉਹ ਇਹ ਤਾਂ ਚੱਲ ਪਹਿਲਾਂ ਹੀ ਨਿਕਲ ਗਿਆ ਸੀ।
ਅੰਦਰ ਦੇ ਅੰਦਰ ਤਾਂ ਨਹੀਂ ਰੱਖੇ ਖੜੇ, ਦੇਖੀ, ਖੜ ਜਾ ਖੜ ਜਾ ਖੜ ਜਾ, ਅੰਦਰ ਦੇ ਅੰਦਰ ਤਾਂ ਨਹੀਂ ਰੱਖੜੇ
ਦੇਖ ਲਓ ਕਿੱਦਾਂ ਦੇ ਬੰਦੇ, ਕਿੱਦਾਂ ਦੇ ਬੰਦੇ। ਦੇਖ ਲਓ ਬਾਬਾ ਜੀ ਕਿੱਦਾਂ ਦੇ, ਦੱਸੋ ਕੋਈ ਲਾ ਲੂ ਕੇ ਤਾਂ ਨਹੀਂ ਲੈ ਗਿਆ?
ਭਾਈ। ਪਤਾ ਨਹੀਂ, ਇਹ ਤਾਂ ਨਹੀਂ ਪਤਾ। ਇਹਨੂੰ ਵੀ ਰੱਖ ਦੋ ਹੋਰ ਕਿਤੇ, ਇਹ ਵੀ ਚੱਕ ਕੇ ਲੈ ਜਾਵੇ ਕੋਈ। ਇੱਕ ਤਾਂ ਹੈ ਆਪਣਾ ਓਪਨ ਚਣਾ।
ਹਾਂ, ਚਲੋ ਬਾਕੀ ਆਹੋ ਬਾਈ ਜੀ ਆਪਣੇ ਤਾਂ ਹੁਣ ਸਾਗ ਬਣ ਰਿਹਾ।
ਇਹ ਕੀ ਸਿਸਟਮ ਹੋਇਆ ਵੀ?
ਆਹ ਦੇਖੋ ਖਲਾਰਾ ਪਿਆ, ਆਹ ਦੇਖੋ, ਆ ਆਹ ਕੁੜੀ ਆਹ ਕੁੜੀ ਕਰਨ ਦਈ ਆ ਪੂਰੀ ਸਾਫ ਸਫਾਈਆਂ ਦੀ ਗੱਲਬਾਤ ਇਨ ਦੀ ਐਂਡ ਆਫ ਸਾਫ ਸਫਾਈ।
ਕਿਹੜੀ ਕਿਹੜੀ
ਤੇ ਬਾਕੀ ਕੋਈ ਨਹੀਂ ਬਾਈ ਜੀ, ਹੁਣ ਆਪਾਂ ਮਿਲਦੇ ਆ ਤੁਹਾਨੂੰ ਥੋੜੀ ਦੇਰ ਤੱਕ, ਰੋਟੀ ਰਾਟੀ ਖਾ ਕੇ ਮਿਲਦੇ ਆ ਤੁਹਾਨੂੰ। ਤੇ ਬਾਈ ਜੀ ਰੋਟੀ ਰਾਟੀ ਖਾ ਲਈ ਤਾਂ ਹੁਣ ਕਰ ਰਹੇ ਸੀ ਸੈਰ। ਤੇ ਇਹਦੇ ਨਾਲ ਹੀ ਆਪਾਂ ਵਲੋਗ ਨੂੰ ਕਰਦੇ ਐਂਡ। ਤੇ ਕੀ ਕਰਨਾ ਨਹੀਂ ਭੁੱਲਣਾ, ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ ਤੇ ਬੈਲ ਆਈਕਨ ਜ਼ਰੂਰ ਦਬਾਉਣਾ। ਤੁਹਾਨੂੰ ਪਤਾ ਦੋ ਤਿੰਨ ਦਿਨ ਵਲੋਗ ਦੇ ਵਿੱਚੋਂ ਇਹ ਆਊਟਰੋ ਨਹੀਂ ਹੋ ਰਹੀ ਸੀ, ਪਰ ਇਹ ਚੀਜ਼ਾਂ ਨਹੀਂ ਭੁੱਲਣੀਆਂ। ਤੇ ਕਮ ਲਾਈਕ ਕਰ ਕਰਨ ਤੋਂ ਬਾਅਦ ਕਮੈਂਟ ਜ਼ਰੂਰ ਕਰਨਾ ਕਿ ਕਿੱਦਾਂ ਦਾ ਲੱਗਾ, ਕਿੱਦਾਂ ਦਾ ਨਹੀਂ, ਤਾਂ ਜੋ ਅਸੀਂ ਹੋਰ ਵਧੀਆ ਤਰੀਕੇ ਦੇ ਨਾਲ ਅਸੀਂ ਕਰਨ ਦੀ ਕੋਸ਼ਿਸ਼ ਕਰੀਏ। ਤੇ ਬਾਕੀ ਮਿਲਦੇ ਆਪਾਂ ਨੈਕਸਟ ਵਲੌਗ 'ਚ।